ਮੈਂ ਪਸ਼ੂ ਪੰਛੀ ਆ ਰੁੜ੍ਹਦੇ ਵੇਖੇ ਤੇ ਮਕਾਨ ਵੀ ਰੁੜ੍ਹ ਗਏ। ਪੰਜਾਬ 'ਚ ਆਏ ਹੜ੍ਹਾਂ ਨਾਲ ਇਨਸਾਨ ਵੀ ਰੁੜ੍ਹ ਗਏ। ਪੰਜਾਬ ਦਾ ਜਾਨੀ ਤੇ ਮਾਲੀ ਨੁਕਸਾਨ ਵੀ ਹੋਇਆ, ਪਰ ਦੁਨੀਆ ਦੇ ਇਸ ਰਾਖੇ ਨਾਲ ਨਾ ਕੋਈ ਖਲੋਇਆ। ਹੋਕੇ ਬੱਬਰ ਸ਼ੇਰ ਕਿਉਂ ਨਹੀਂ ਅੱਗੇ ਆਉਂਦੇ? ਕਿੱਥੇ ਗਏ ਜੋ ਪਾਣੀ ਤੇ ਸੀ ਹੱਕ ਜਤਾਉਂਦੇ? ਮੇਰੇ ਰੁੜ੍ਹ ਚੱਲੇ ਪੰਜਾਬ ਨੂੰ ਕਿਉਂ ਨਹੀਂ ਆਣ ਬਚਾਉਂਦੇ? ਤੋੜ ਕੇ ਨੱਕਾ ਮੋੜ ਦਿਓ ਹਰਿਆਣੇ ਵੱਲ ਨੂੰ, ਗੁਜਰਾਤ ਨੂੰ ਵੀ ਕਹਿ ਦਿਓ ਪਾਣੀ ਮਿਲ ਜੂ ਕੱਲ੍ਹ ਨੂੰ। ਲਹਿੰਦੇ ਪੰਜਾਬ ਵਾਲਿਆਂ ਆਪਣਾ ਫਰਜ਼ ਨਿਭਾਇਆ, ਆਪਣੇ ਵੱਲ ਨੂੰ ਆਉਂਦੇ ਪਾਣੀ ਨੂੰ ਨਹੀਂ ਤਾਲਾ ਲਾਇਆ। ਰਾਜਸਥਾਨ ਵਾਲੇ ਕਿਉਂ ਨਹੀਂ ਨਹਿਰ ਖੁਲਵਾਉਂਦੇ? ਕਿੱਥੇ ਗਏ ਜੋ ਪਾਣੀ ਤੇ ਸੀ ਹੱਕ ਜਤਾਉਂਦੇ? ਮੇਰੇ ਰੁੜ੍ਹ ਚੱਲੇ ਪੰਜਾਬ ਨੂੰ ਕਿਉਂ ਨਹੀਂ ਆਣ ਬਚਾਉਂਦੇ? ਜੇ ਗੱਲ ਕਰਾਂ ਪੰਜਾਬ ਦੀਏ ਸਰਕਾਰੇ ਤੇਰੀ, ਆਪਣਾ ਫਰਜ਼ ਨਿਭਾਉਣ ਵਿੱਚ ਤੂੰ ਕਰਤੀ ਦੇਰੀ। ਮੌਕਾ ਵੇਖਣ ਗਈ ਨੇ ਫੋਟੋ ਸ਼ੂਟ ਕਰਾਇਆ, ਹੜ੍ਹ ਦੇ ਪਾਣੀ ਨੂੰ ਤੂੰ ਪਿਕਨਿਕ ਸਪੌਟ ਬਣਾਇਆ। ਅੱਗੇ ਹੋ ਹੋ ਮੰਤਰੀ ਤੇਰੇ ਫੋਟੋ ਖਿਚਵਾਉਂਦੇ, ਕਿੱਥੇ ਗਏ ਜੋ ਪਾਣੀ ਤੇ ਸੀ ਹੱਕ ਜਤਾਉਂਦੇ? ਮੇਰੇ ਰੁੜ੍ਹ ਚੱਲੇ ਪੰਜਾਬ ਨੂੰ ਕਿਉਂ ਨਹੀਂ ਆਣ ਬਚਾਉਂਦੇ? ਪੰਜਾਬ ਸਿਆਂ ਤੇਰੇ ਸੀਨੇ ਦੇ ਵਿੱਚ ਦਰਦ ਬੜਾ ਏ, ਇੰਨੇ ਦੁੱਖ ਤਕਲੀਫਾਂ ਝੱਲ ਕੇ ਵੀ ਬੰਨ ਪਹਾੜ ਖੜ੍ਹਾ ਏ। ਤੇਰੇ ਆਪਣੇ ਹੀ ਤੇਰਾ ਅੰਨ ਖਾ ਕੇ ਦਗਾ ਕਮਾ ਗਏ, ਤੈਨੂੰ ਕਈ ਭਾਗਾਂ ਵਿੱਚ ਪਾੜ ਕੇ ਵਿੱਚ ਹਿੱਸੇ ਪਾ ਗਏ। ਨਿੱਝਰ ਨਹੀਂ ਇਹ ਲਿਖਦਾ, ਪਏ ਦਰਦ ਲਿਖਾਉਂਦੇ, ਕਿੱਥੇ ਗਏ ਜੋ ਪਾਣੀ ਤੇ ਸੀ ਹੱਕ ਜਤਾਉਂਦੇ? ਮੇਰੇ ਰੁੜ੍ਹ ਚੱਲੇ ਪੰਜਾਬ ਨੂੰ ਕਿਉਂ ਨਹੀਂ ਆਣ ਬਚਾਉਂਦੇ?